ਨਗਰ ਕੌਂਸਲ ਦੀਆਂ ਜਿਹੜੀਆਂ ਵੋਟਾਂ ਆ, ਉਹ ਸ਼ੁਰੂ ਹੋ ਗਈਆਂ, ਉਹਦੀ ਦੌੜ ਲੱਗੀ ਹੋਈ ਆ ਚੋਣ ਪ੍ਰਚਾਰ ਦੀ। ਉਸੇ ਤਰ੍ਹਾਂ ਸੱਤ ਨੰਬਰ ਵਾਰਡ ਤੋਂ ਜਿਹੜੇ ਖੜੇ ਆ ਕੁਲਦੀਪ ਕੌਰ, ਜਿਹੜੇ ਕਿ aam Aadmi party ਤੋਂ ਜਿਹੜੇ ਉਮੀਦਵਾਰ ਨੇ, ਝਾੜੂ ਇਹਨਾਂ ਦਾ ਨਿਸ਼ਾਨ ਆ। ਇਹਨਾਂ ਨਾਲ ਬਾਅਦ ਗੱਲਬਾਤ ਕਰਾਂਗੇ ਕਿ ਇਹ ਕੀ ਕਹਿਣਾ ਚਾਹੁੰਦੇ ਇਹਨਾਂ ਵੋਟਾਂ ਨੂੰ ਲੈ ਕੇ। ਹਾਂਜੀ, ਕੀ ਕਹਿਣਾ ਚਾਹੁੰਦੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਵਾਰਡ ਨੰਬਰ ਸੱਤ ਤੋਂ ਉਮੀਦਵਾਰ ਕੁਲਦੀਪ ਕੌਰ, aam Aadmi party ਤੋਂ, ਝਾੜੂ ਮੇਰਾ ਚੋਣ ਨਿਸ਼ਾਨ ਆ। ਮੈਂ ਇਹੀ ਭੈਣ ਭਰਾਵਾਂ ਨੂੰ, ਮਾਤਾਵਾਂ ਨੂੰ, ਵੀਰਾਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੀ ਆ ਕਿ ਬਦਲਾਵ ਕਰੋ, ਵੋਟ ਮੈਨੂੰ ਪਾਓ, ਜ਼ਰੂਰ ਪਾਓ, ਵੋਟ ਪਾ ਕੇ ਮੈਨੂੰ ਕਾਮਯਾਬ ਕਰੋ ਤੇ ਬਾਕੀ ਬਦਲਾਅ ਕਰੋ ਜੀ ਅੱਗੋਂ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਤਾ ਜੇ ਬਦਲਾਅ ਕਰਦੀ ਆ, ਵੋਟ ਪਾਉਂਦੀ ਆ, ਉਸ ਤੋਂ ਬਾਅਦ ਤੁਹਾਡਾ ਕੋਈ ਪਲਾਨ ਹੋਊਗਾ ਵੀ ਕੀ ਪਲਾਨ ਆਪਾਂ ਕਿਸ ਤਰ੍ਹਾਂ ਆਪਾਂ ਇਸ ਮਹੱਲੇ ਨੂੰ, ਵਾਰਡ ਨੂੰ ਅੱਗੇ ਵਧਾਉਣਾ?
ਹਾਂਜੀ, ਵਾਰਡ ਨੂੰ ਅਸੀਂ ਡਿਵੈਲਪ ਕਰਾਂਗੇ, ਉਹਦੀ ਸਾਫ਼ ਸਫਾਈ ਕਰਾਂਗੇ, ਜੋ ਵੀ ਰਹਿੰਦੇ ਕੰਮ ਆ ਉਹ ਸਵਾਰਾਂਗੇ। ਹਾਂਜੀ, ਜੋ ਵੀ ਜਨਤਾ ਦੀ ਲੋੜ ਉਹ ਪੂਰੀ ਕਰਾਂਗੇ।
ਤਕਰੀਬਨ ਕਿਹੜੇ ਕੰਮ ਜਿਹੜੇ ਅਧੂਰੇ ਆ ਪਿਛਲੇ ਸਾਲਾਂ ਤੋਂ ਅ, ਤੁਹਾਡੀ ਨੌਲੇਜ?
ਹਾਂ, ਕੰਮ ਤਾਂ ਬਹੁਤ ਸਾਰੇ ਅਧੂਰੇ ਆ, ਪਰ ਜਿੰਨੇ ਵੀ ਸਾਡੀ ਨਿਗਾਹ 'ਚ ਆਉਣੇ ਆ ਉਹ ਅਸੀਂ ਪੂਰੇ ਕਰਨੇ ਹੀ ਆ। ਸਭ ਤੋਂ ਪਹਿਲੀ ਗੱਲ ਤਾਂ ਨਾਲੀਆਂ ਦਾ ਹੀ ਕੰਮ ਬਹੁਤ ਖਰਾਬ ਆ, ਅਸੀਂ ਉਹ ਸਹੀ ਕਰਨਾ ਆ, ਜੋ ਕਿ ਲੋਕ ਬਿਮਾਰ ਹੋ ਰਹੇ, ਬਿਮਾਰੀਆਂ ਤੋਂ ਉਹਨਾਂ ਤੋਂ ਨਿਜਾਤ ਦਵਾਵਾਂਗੇ। ਮੱਛਰ ਮੱਖੀਆਂ ਤੋਂ ਮਤਲਬ ਵਧੀਆ ਹੋਊਗਾ, ਪਾਣੀ ਦਾ ਵਿਕਾਸ ਹੋਣਾ ਚਾਹੀਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਸੇ ਤਰ੍ਹਾਂ ਇਹਨਾਂ ਦੇ ਹਸਬੈਂਡ ਜਿਹੜੇ ਹੰਸਰਾਜ ਜੀ, ਉਹ ਵੀ ਇਹਨਾਂ ਦੀ ਕਾਫੀ ਹੈਲਪ ਕਰ ਰਹੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਉਹ ਕੀ ਕਹਿਣਾ ਚਾਹੁੰਦੇ ਇਸ ਚੋਣਾਂ ਨੂੰ ਲੈ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ subedar Hans Raj, Aam party coordinator, ex serviceman, ward number ਸੱਤ ਤੋਂ ਬਿਲੋਂਗ ਕਰਦਾ ਹਾਂ। ਮੇਰੇ ਸ਼੍ਰੀਮਤੀ ਕੁਲਦੀਪ ਕੌਰ ਜਿਹੜੇ ਆ ਅ, ਵਾਰਡ ਨੰਬਰ ਸੱਤ ਤੋਂ ਉਮੀਦਵਾਰ ਐਲਾਨੇ ਗਏ ਆਮ ਪਾਰਟੀ ਨੇ, ਔਰ ਅਸੀਂ ਇਸ ਮੁੱਦੇ 'ਤੇ ਖੜ੍ਹੇ ਹੋ ਰਹੇ ਹਾਂ ਕਿ ਜਿੰਨੇ ਵੀ ਵਿਕਾਸ ਹੋਣ ਵਾਲੇ ਆ, ਅਸੀਂ ਪਬਲਿਕ ਦੇ ਵਿੱਚ ਖੜ੍ਹੇ ਹੋ ਕੇ ਉਹਨਾਂ ਦੀ ਪਹਿਲ ਦੇ ਤੌਰ 'ਤੇ ਆਵਾਜ਼ ਸੁਣਾਂਗੇ ਔਰ ਪਹਿਲ ਦੇ ਤੌਰ 'ਤੇ ਉਹਨਾਂ ਦੇ ਜਿਹੜੇ ਆ ਕਾਰਜ ਜਿਹੜੇ ਆ ਜਿੰਨੇ ਵੀ ਰੁਕੇ ਪਏ ਆ ਜਾਂ ਅਗਾਂਹ ਕਰਨ ਵਾਲੇ ਹੈਗੇ ਆ, ਉਸ ਤਰ੍ਹਾਂ ਉਹਨਾਂ ਦੇ ਜਿਹੜੇ ਆ ਕੰਮ ਕਰਾਂਗੇ। ਸਰਕਾਰ ਦੀ ਪੂਰੀ ਮਦਦ ਲੈ ਕੇ, ਮੌਜੂਦਾ ਸਰਕਾਰ ਆਮ ਪਾਰਟੀ ਹੈਗੀ ਆ, ਵੱਧ ਤੋਂ ਵੱਧ ਸਰਕਾਰ ਦਾ ਅਸੀਂ ਫਾਇਦਾ ਲੈ ਕੇ ਅਸੀਂ ਆਪਣੇ ਵਾਰਡ ਨੂੰ ਹੋਰ ਵੀ ਉੱਚਾ ਚੱਕਾਂਗੇ। ਪਹਿਲੇ ਵੀ ਕੰਮ ਵਧੀਆ ਹੋਏ ਆ, ਅਸੀਂ ਕਿਸੇ ਦੀ ਨਿੰਦਾ ਨਹੀਂ ਕਰਾਂਗੇ। ਗਾਂਹ ਜਿਹੜੇ ਹੈਗੇ ਆ, ਇਹ ਸਾਨੂੰ ਵੀ ਇੱਕ ਮੌਕਾ ਦਿੱਤਾ ਜਾਵੇ। ਉਹ ਮੌਕੇ ਦੇ ਆਧਾਰ 'ਤੇ ਜੋ ਆ ਜੋ ਵੀ ਜਿੰਨੇ ਵੀ ਰੁਕੇ ਉਹ ਕੰਮ ਆ, ਜਾਂ ਕਿਸੇ ਦੇ ਨੌਕਰੀਆਂ ਦੇ ਕੰਮ ਆ, ਜਾਂ ਗਲੀਆਂ ਨਾਲੀਆਂ ਦੇ ਕੰਮ ਆ, ਜਾਂ ਦਾਣਿਆਂ ਦੀ ਸਕੀਮ ਆ, ਜਾਂ ਗਾਡਰ ਬਾਲਿਆਂ ਦੀ ਆ, ਲੈਂਟਰਾਂ ਦੀ ਸਕੀਮ ਆ, ਉਹ ਪਹਿਲ ਦੇ ਤੌਰ 'ਤੇ ਜਿਹੜੀ ਆ ਮੈਂ ਇਹ ਆਪਣੇ ਦਿਲੋਂ ਉਸ ਉਸ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਰੱਖ ਕੇ ਇਹ ਕਸਮ ਖਾਂਦਾ ਆ ਕਿ ਆਉਣ ਵਾਲੇ ਸਮੇਂ ਨਾਲ ਜਿਹੜੇ ਜਿੰਨੇ ਵੀ ਰੁਕੇ ਕੰਮ ਆ, ਮੈਂ ਉਹਨਾਂ ਨੂੰ ਜਿਹੜੀ ਆ ਪਹਿਲ ਦੇ ਤੌਰ ਤੇ ਜਿਹੜੀ ਆ ਨਿਪਟਾਰਾ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਨਤਾ ਨੂੰ ਸਰ ਕੀ ਅਪੀਲ ਹੈ ਜੀ? ਜਿਹੜੇ ਵਾਰਡ ਨੰਬਰ ਸੱਤ ਦੇ ਲੋਕਾਂ ਦਾ ਤੁਹਾਡਾ ਮੈਸੇਜ ਕੀ ਹੈ ਇਸ ਚੋਣ ਨੂੰ ਲੈ ਕੇ?
ਮੇਰਾ ਮੈਸੇਜ ਇਹ ਹੈ ਸਾਰਾ ਵੋਟਾਂ ਨੂੰ ਕਿ ਸਾਰਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਮੇਰਾ ਸਹਿਯੋਗ ਦਿਓ, ਵੱਧ ਤੋਂ ਵੋ- ਮ- ਵੋਟਾਂ ਪਾ ਕੇ ਜਿਹੜੀ ਆ ਔਰ ਚੰਗੀ ਲੀਡ ਨਾਲ ਤੁਸੀਂ ਜਿਤਾਓ, ਤਾਂ ਕਿ ਤੁਹਾਡੇ ਜਿਹੜੇ ਆ ਜਿਤਾਉਣ ਦੇ ਨਾਲ ਅਸੀਂ ਤੁਹਾਡੀ ਮਦਦ ਲੈ ਸਕੀਏ, ਤੁਹਾਡੇ ਰਹਿੰਦੇ ਕਾਰਜਾਂ ਨੂੰ ਅਸੀਂ ਪੂਰਾ ਕਰ ਸਕੀਏ।